ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਫਿਰ ਆਪਾਂ ਜੀਓ ਵਾਲਾ ਪਹੁੰਚ ਚੁੱਕੇ ਆ। ਤਰੀਕ ਹੈਗੀ ਅੱਜ ਅਠਾਰਾਂ ਜੀ, ਦਿਨ ਹੈਗਾ ਵੀਰਵਾਰ। ਤੇ ਅੱਜ ਵੀ ਬਾਈਆਂ ਕੋਈ ਨਵੀਆਂ ਮੱਝਾਂ ਲੈ ਕੇ ਨਹੀਂ, ਮਗਰਲਾ ਮਾਲ ਜੋ ਲੈ ਕੇ ਤੇ ਪੀਸ ਰਹਿ ਗਿਆ ਹੋਊਗਾ, ਬਾਕੀ ਸਾਰੀਆਂ ਸਾਰੀਆਂ ਵੇਖੀਆਂ ਕਹਿੰਦੇ।
ਨਾ ਸਾਰਾ ਵੇਖ ਗਿਆ।
ਜਾਂ ਹੁਣ ਬਾਈ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਗਗਨ ਜੀ, ਅੱਜ ਚੱਕਦੀਆਂ ਸਾਰੀਆਂ ਫਿਰ?
ਸਤਿ ਸ੍ਰੀ ਅਕਾਲ ਜੀ। ਵਧੀਆ, ਕਿਰਪਾ ਹੀ ਹੋਤੀ ਆ ਸਾਰੀਆਂ ਸਾਰੀਆਂ ਹੀ।
ਚਲੋ ਚਲੋ ਵਧੀਆ।
ਆਵੇ ਨੀਲੀ ਦੀ ਇੱਕ ਇੱਧਰ ਵੱਜੀ, ਇਹ ਵੀ ਜਾਣੀ ਆ, ਇੱਕ ਉਹ ਅਗਲੇ ਬੰਨੇ ਵੱਜੀ ਆ।
ਅੱਛਾ ਯਾਰ ਵਧੀਆ ਚੰਗੀਆਂ ਅਲਾ ਬੂਰੀ ਕੱਢ ਲਿਆ ਦੀ ਫਿਰ ਹੈਂ?
ਹਾਂ, ਮਾਲ ਸਾਰਾ ਵੇਖ ਗਿਆ। ਇਹ ਬੂਰੀ ਆ। ਹਾਂ, ਬੂਰੀ ਨੀਲੀ ਰਾਵੀ ਆ।
ਚਲੋ ਮਾਲ ਵਿਕੀ ਜਾਂਦਾ, ਮੈਂ ਮੈਂ ਕਹਿੰਦਾ ਮਤਲਬ
ਵੇਖ ਹੀ ਜਾਂਦਾ, ਇਹ ਨਹੀਂ ਕਿ ਰੋਕਦਾ, ਵੇਖਦਾ ਹੀ ਆ।
ਵੇਖਦਾ ਹੀ ਵਿਕਣਾ ਹੀ ਹੈ ਕਿ ਨਹੀਂ?
ਹਾਂ, ਜੇ ਵੇਖਦਾ ਤੇ ਆਪਾਂ ਤੀਜੇ ਦਿਨ ਲੈ ਸੱਦ ਲੈਂਦੇ ਆ, ਨਹੀਂ ਤੇ ਨਾ ਵੇਖਦਾ ਫਿਰ ਕੌਣ ਸੱਦਦਾ ਜੋ।
ਬਸ ਬਸ ਬਿਲਕੁਲ ਬਿਲਕੁਲ, ਖਿੱਚ ਕੇ ਰਹੋ ਕੰਮ ਕਰਾਂਗੇ ਭਾਣਾ ਬਿਲਕੁਲ।
ਹਾਂ, ਮਾਲ ਥੋੜਾ ਜਿਹਾ ਆਪਣਾ ਹੁੰਦਾ ਭਾਣਾ, ਜਿਹੜੀ ਗੱਲ ਆ ਦਿਲ ਕੋਲੋਂ ਜਾਇਜ਼ ਆ। ਹਾਂ, ਤੇ ਮਾਲ ਵੇਚ ਜਾਂਦਾ। ਉਹ ਦਿਨ ਪਾਈਆਂ ਆਪਾਂ ਚਾਰ ਪੰਜ ਵੇਚ ਗਈਆਂ ਵਾ।
ਅੱਜ ਕਿੰਨੀ ਫਿਰ
ਅੱਜ ਆਪਣੇ ਕੋਲ ਛੇ ਆ, ਤਿੰਨ ਤਾਜ਼ੀਆਂ ਤੇ ਦੋ ਤਿੰਨ ਤੋਕੜਾਂ ਗੱਭਣਾਂ।
ਟੁਕੜਾ ਕਿਉਂ ਨਾਲ ਲੈ ਕੇ ਵਧੀਆ ਚੱਲੀ ਕੰਮ।
ਇਹ ਨਾਲ ਲਿਆਉਣੇ ਲਿਆਉਣਾ ਵਾ, ਇਹ ਨਾਲ ਸੌਦਾ।
ਚਲੋ ਆ ਜਾਓ ਫਿਰ।
ਆਹ ਤੇ ਝੋਟੀ ਕੱਲ੍ਹ ਸੂਈ ਜੋ।
ਅੱਛਾ
ਬਾਕੀ ਬਾਈ ਵੇਖ ਇੱਧਰ ਵੇਖ, ਇਹ ਮਾਲਾ ਚੱਡਾ, ਇਹਨੂੰ ਬਟਨ ਵਾਲਾ ਆ ਦੇਈਦਾ।
ਬਟਨਾਂ ਨਾਲ ਹਨਾ।
ਹੂੰ
ਲਓ ਜੀ ਕਾਲੀ ਸ਼ਾਹ ਝੋਟੀ ਆ, ਤੁਹਾਨੂੰ ਚੈੱਕ ਕਰੋ ਕਿੰਨਾ ਕੁ ਬੋਲਾ ਬਾਈ ਜੀ ਇਸ ਟਾਈਮ?
ਬੋਲਾ ਬਾਈ ਇਹਨਾਂ ਨੇ ਨੌ ਦਸ ਕਿਲੋ, ਦੋ ਚਵਾਈਆਂ ਹੋਈਆਂ, ਦੋ ਚਵਾਈਆਂ ਹੋਈਆਂ।
ਨੌ ਦਾ ਹੈ, ਨੌ ਸਾਢੇ ਨੌ ਕਿਲੋ ਹੈਗਾ।
ਹਾਂ, ਨੌ ਨੌ ਹੋ ਜੇ, ਦਸ ਹੋ ਜੇ। ਹਾਂ, ਪਰ ਮੈਂ ਵੀ ਸੰਦੀਪ ਸਾਹਿਬ ਵੇਖ ਕੇ ਕਿੱਡੀ ਮੈਂ ਜੰਮੀ ਪਲੀ ਆ ਤੇ।
ਲਓ ਜੀ ਹਾਂ ਗੋਰਾ ਕਰ ਚੰਗੇ ਤਰ੍ਹਾਂ। ਆ ਨਹੀਂ ਪੂਰੀ ਜਮੀ ਪੂਰੀ ਪੂਰੀ ਪਾਈ ਹੈ ਪੂਰੀ ਕੇ।
ਹਾਂ ਹਾਂ, ਥੋੜੀ ਜਿਹੀ ਮੈਂ ਕਾਹਲੀ ਪੈਂਦੀ, ਹੋਰ ਨਹੀਂ ਗੱਲ।
ਬਸ ਠੀਕ ਆ,
ਭਾ ਸੰਦੀਪ ਸਾਹਿਬ ਜਾਇਜ਼ ਹੀ ਹੁੰਦਾ ਦੇਖੋ।
ਬੋਲ ਫਿਰ।
ਮੈਂ ਦਾ ਹੱਕ ਇੱਕ ਵੀਹ ਦਾ ਵੀ, ਅਸੀਂ ਮੁੱਲ ਇੱਕ ਵੀਹ ਕਰਨਾ, ਇੱਕ ਪੰਦਰਾਂ ਦੇ ਦਈਏ, ਪੰਜ ਹਜ਼ਾਰ ਦਾਂਗੇ, ਇੱਕ ਦਸ ਦੀ ਮਹੀਂ ਦੇ ਦਾਂਗੇ।
ਹਾਂ ਇੱਕੋ ਹੀ ਛੋੜ ਹੀ ਹੋਣੀ ਆ। ਹਾਂ ਹੋਰ ਛੋੜ ਹੁਣ ਜੇ ਛੋੜ ਹੀ ਕਰਨੀ ਆ।
ਹਾਂ, ਦੋ ਹਜ਼ਾਰ ਕਰ ਦਾਂਗੇ ਯਾਰ, ਇੱਕ ਅੱਠ ਦੀ ਜੈਸਨ ਉਹ ਦੇਣੀ ਆ।
ਇੱਕ ਅੱਠ। ਚਲੋ ਚਲੋ ਯੈਸ ਨੋ ਆਣ ਦੋ।
ਹਾਂ, ਮਹੀਂ ਵੇਖ ਕਿਦਾਂ ਦੀ ਕੁੜੀ ਆ ਵੀ।
ਚਲੋ ਆਓ ਵੇਖੋ ਕਰਾਂ ਦੀ।
ਹਾਂ ਹਾਂ,
ਲਓ ਟੱਪਦੀ ਕਿਵੇਂ ਹਨਾ।
ਮਾਰਦੀ ਨਾ ਛਾਲਾਂ।
ਆਹਾ ਬੂਰੀ
ਇਹ ਪੂਰੀ ਨੀਲੀ ਰਾਵੀ ਆ, ਸੂਈ ਸੂਈ।
ਗੱਬਣਾ।
ਹਾਂ, ਇਹ ਤਾਜੀ ਦਾ ਕਰਕੇ ਭਾ ਲਿਆ ਥੋੜੀ ਜਿਹਾ, ਉਹ ਮੈਂ ਕੱਟੀ ਬੈਠੀ ਇਹਦੀ।
ਅੱਛਾ ਲਓ ਜੀ ਵਿਖਾਓ ਕਰਾਂ ਦੀ, ਭਲਾ ਭਲਾ ਹੈਗੇ ਥਾਣਾ ਦੇ ਵਿੱਚ।
ਹਾਂ, ਭਲਾ ਹੈਗੀਆਂ ਅਜੇ। ਹਾਂ, ਦਸ ਗਿਆਰਾਂ ਕਿਲੋ ਦੁੱਧ ਹੋਊਗਾ।
ਹਾਂ ਅੱਛਾ
ਹਾਂ, ਅੱਜ ਨੂੰ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਪਰ ਮੈਂ ਬਹੁਤ ਚੰਗੀ ਯਾਰ ਹਨਾ।
ਹਾਂ, ਝੋਟੀ ਬਹੁਤ ਸਿਫਤ ਵਾਲੀ ਆ, ਪਰ ਭਾ ਵੇਖੀ ਅੱਜ ਕੀ ਆ।
ਹੂੰ ਹੂੰ ਅੱਛਾ ਮੇਰਾ ਤੇ ਵਿਖਾ,
ਹਾਂ, ਇਧਰ ਅੱਖ ਵੇ ਝੋਟੀ ਵੇਖ ਮੁਖੜਾ।
ਬਹੁਤ ਟੌਪ ਦੀ ਕੁਆਲਿਟੀ। ਫਿਰ ਵਿਖਾ ਯਾਰ, ਫਿਰ ਲੈ ਜਾ ਵਾਪਸ, ਫਿਰ ਲੈ ਜਾ ਇੱਕ ਮਾੜਾ ਜਾ, ਫਿਰ ਲੈ ਜਾ ਮਾੜਾ ਜਿਹਾ।
ਹਾਂ,
ਹਾਂ
ਕਹਿ ਦਨੀ
ਬਸ ਠੀਕ ਆ, ਪਿਓਰ ਲੈ ਲਈ ਹਨਾ।
ਪਿਓ ਨੀਲੀ ਰਾਵੀ
ਕੱਟੀ ਕੱਟੀ ਆ ਗਈ ਆ।
ਮਗਰ ਕੱਟੀ ਆ।
ਹੂੰ ਹੂੰ ਹਾਂਜੀ ਫਿਰ
ਝੋਟੀ ਦੇ ਇੱਕ ਤੀਹ ਪੈਂਤੀ ਦੀ ਵੇਚ ਦੇਣੀ, ਮੁੱਲ ਇੱਕ ਪੱਚੀ ਕਰਾਂਗੇ, ਇੱਕ ਵੀਹ ਦੀ ਦੇ ਦਾਂਗੇ, ਪੰਜ ਛੱਡ ਦਾਂਗੇ, ਇੱਕ ਪੰਦਰਾਂ ਜੈਸ ਨੂੰ ਦੇਣੀ ਝੋਟੀ।
ਹੂੰ
ਹਾਂ, ਪੰਜ ਉਹ ਚੋਂ ਵੀ ਛੱਡਾਂਗੇ, ਇੱਕ ਦਸ ਦੀ ਦੇਣੀ।
ਚਲੋ ਛੋੜ ਹੋਣੀ ਇਹਦੇ ਚ ਇੱਕ ਦਸ ਦੀ।
ਹਾਂ
ਚਲੋ ਠੀਕ ਆ, ਛੋੜਿਓ ਜੀ, ਚੱਲਣ ਦਿਓ ਕਰਾਂ ਬਾਹੋ ਇਹਨਾਂ ਨੂੰ। ਆ ਵੇ ਇਹ ਵੀ ਸੂਈ ਆ।
ਬਾਈ ਡਾਕਟਰ ਆਓ ਮੋਟਰ ਵੀ ਸਿਲੰਡਰ ਚੁੱਕੀ। ਹਾਂ, ਇਹ ਵੀ ਤਾਜੀ ਸੂਈ, ਇਹਦੇ ਵੇਲੇ ਬਾਰਾਂ ਤੇਰਾਂ ਕਿਲੋ ਦੁੱਧ ਹੋਊਗਾ।
ਆਹ ਸਿਲੰਡਰ ਪਾਸੇ ਕਰ,
ਮੋਟਰ ਮਾੜਾ ਪਿੱਛੇ ਕਰ ਦੇ,
ਮੋਟਰਸਾਈਕਲ ਕਰੋ ਮਾੜਾ ਬਾਈ ਜੀ।
ਮੋੜਾ ਇੱਧਰ ਲਾ ਦੇ ਇੱਧਰ।
ਇਹ ਦੁੱਧ ਕਿੰਨਾ?
ਇਹਦਾ ਤੇਰਾਂ ਕਿਲੋ ਦੁੱਧ ਆ ਸੰਦੀਪ ਸਿਆਂ।
ਤੇਰਾਂ ਕਿਲੋ।
ਹਾਂ, ਮੈਂ ਵੇਖ ਕਿੱਡੀ ਨਸਲ ਵਾਲੀ ਆ,
ਮੈਂ ਚੰਗੀ ਬੁਰੀ ਨਾ ਇਹ ਵੀ। ਹਾਂਜੀ,
ਹੈ ਤੇ ਨਹੀਂ ਮੈਂ ਪਿਓਰ ਨੀਲੀ ਰਾਵੀ ਆ।
ਇਹ ਖੜਾਈ ਮੜਾ ਇੱਥੇ। ਵਾਹ, ਚਲੋ ਬੱਚਾ ਕੀ ਆ ਗਿਆ ਨੇ ਮਗਰ?
ਇਹਦੇ ਮਗਰ ਕਟਾ ਨਹੀਂ ਕੱਟੀ ਇਹਦੇ ਮਗਰ।
ਕੱਟਾ।
ਹਾਂ,
ਚਲੋ ਠੀਕ ਆ, ਬੋਲੋ ਫਿਰ।
ਮੁੱਲ ਇੱਕ ਤੀਹ, ਇੱਕ ਪੱਚੀ ਦੀ ਦੇ ਦਾਂਗੇ, ਪੰਜ ਹੋਰ ਇੱਕ ਵੀਹ ਦੀ, ਇੱਕ ਪੰਦਰਾਂ ਦੀ ਦੇਣੀ ਆ।
ਇੱਕ ਪੱਚੀ, ਪੰਜ ਹੀ ਹੋਰ, ਇੱਕ ਪੰਦਰਾਂ ਦੀ। ਚੱਲਣ ਦੋ।
ਮਈ ਸਾਢੇ ਚੌ ਮਹੀਨੇ ਦੀ ਗੱਭਣ, ਅੱਠ ਕਿਲੋ ਦੁੱਧ ਪੱਕਾ।
ਠੀਕ ਆ। ਲਓ ਜੀ, ਇਹ ਵੀ ਦਿਖਾਓ। ਅੱਠ ਕਿਲੋ ਦੁੱਧ, ਸਾਢੇ ਚਾਰ ਮਹੀਨੇ ਗੱਭਣ।
ਹਾਂ, ਸਾਢੇ ਚੌ ਦੀ ਗੱਭਣ, ਅੱਠ ਕਿਲੋ ਪੱਕਾ ਮਿੰਤੀ ਵਾਲਾ ਹੋਊ।
ਬਸ ਠੀਕ ਆ। ਚੁਆਈ ਚੂ ਠੀਕ ਆ ਬਿਲਕੁਲ।
ਚੁਆਈ ਇੱਕ ਨੰਬਰ ਸੰਦੀਪ ਸਿਆਂ, ਉਪਰੇ ਥਾਂ ਜਾ ਕੇ ਦਿਹਾੜੀ ਡੰਗਰ ਟੀਕਾ ਵੀ ਲੈ ਸਕਦਾ ਜੀ।
ਹਾਂ ਹਾਂ,
ਹਾਂ, ਤੇ ਬਾਕੀ ਲੱਤ ਨਹੀਂ ਲਾਉਂਦੀ, ਆਪਾਂ ਦੇ ਪਹਾੜੀ ਤੇ ਚੋਈ ਆ।
ਆ ਜਾਓ ਆ ਜਾਓ, ਵਿਖਾਓ ਕਰਾਂ। ਬਟ ਲਓਗੇ ਠੀਕ ਆ ਨਾ?
ਜਦ ਤਾਂ ਗੱਲ ਕਿ ਉਪਰੇ ਥਾਂ ਲੈ ਵੀ ਸਕਦਾ, ਨਾ ਵੀ ਲੈ ਸਕਦਾ।
ਲੈ ਸਕਦੇ ਬਾਈ, ਬਿਲਕੁਲ।
ਹਾਂ, ਕਹਿਣ ਦੀ ਗੱਲ ਨਹੀਂ ਹੈ ਕਿ ਮੈਂ ਗਰੰਟੀਆਂ ਲਈਆਂ ਪਹਾੜੀ ਤੇ ਮਿਲੂ।
ਬੋਲੋ ਫਿਰ।
ਮੁੱਲ ਸੱਤਰ ਪੈਂਹਠ ਦੀ ਦੇ ਦਈਏ, ਪੰਜ ਹੀ ਛੱਡ ਦਾਂਗੇ, ਪੂਰੇ ਸੱਠ ਹਜ਼ਾਰ ਦੀ ਦੇ, ਅਠਵੰਜਾ ਦੀ ਜੱਸ ਨੂੰ ਦੇ ਦਾਂਗੇ।
ਹਾਂ, ਦੋ ਹੀ ਹੋਰ।
ਹਾਂ,
ਬਸ ਠੀਕ ਆ, ਚਲੋ। ਤੇ ਆਹ
ਇਹ ਝੋਟੀ ਚਾਰ ਦੰਦ ਦੀ।
ਅੱਛਾ, ਪਹਿਲਾ ਸੂਆ।
ਹਾਂ, ਦੂਜੇ ਸੂਣਾ ਹੀ ਗਾੜੀ।
ਇਹ ਕਿੰਨਾ ਲੈਂਦੀ ਆ?
ਇਹ ਛਿਆਂ ਦੀ ਗੱਭਣ, ਪੰਜ ਕਿਲੋ ਦੁੱਧ, ਭਾਵੇਂ ਕੋਈ ਚੈੱਕ ਕਰਕੇ ਕਰੇ, ਜੇ ਤੇ ਚਾਰ ਦੰਦ ਹੋਵੇ ਲੈ ਜਾ, ਨਹੀਂ ਤੇ ਰਹਿਣ ਦੇ।
ਅੱਛਾ, ਛੇ ਮਹੀਨੇ ਗੱਭਣ। ਪੰਜ ਮੜ ਮੂੰਹ ਮਾ ਦਿਖਾ ਚੰਗੀ ਤਰ੍ਹਾਂ।
ਹਾਂ,
ਉਹ ਵੱਡੀ ਝੋਟੀ ਆ ਪੂਰੀ
ਬੁੱਤ ਵੇਖ ਕਿੱਡਾ ਝੋਟੀ ਦਾ, ਬੰਦਾ ਨਹੀਂ ਗਾੜੀ ਖਲੋਤਾ ਦੇਖਣ ਦਿੰਦੀ।
ਹੈਂ,
ਸਿੰਗੀ ਵੇਖ ਲੱਗੀ ਕੱਟੀ ਨੂੰ।
ਬਿਲਕੁਲ
ਸੰਦੀਪ ਸਿੰਘ, ਝੋਟੀ ਗਾਂ ਕਿੰਨੇ ਰੁਪਈਆ ਦੀ ਬਣੂਗੀ ਤਿਆਰ ਕਰਕੇ?
ਸਭ ਨੂੰ ਪਤਾ ਵੱਡੀ ਝੋਟੀ ਨਾਲੇ।
ਹਾਂ, ਚਾਰ ਦੰਦ ਆ ਜੇ।
ਚਾਰ ਹਨਾ।
ਹਾਂ, ਜੇ ਚਾਰ ਦੰਦ ਹੋਵੇ ਲੈ ਜਾ, ਨਹੀਂ ਤੇ ਰਹਿਣ ਦੇ।
ਲਿਆ ਆ ਦਿਖਾ ਮਾੜਾ ਮੂੰਹ ਮਾ ਦਿਖਾ, ਹੈਗਾ ਅੱਖ ਨਿਸ਼ਾਨ।
ਹਾਂ ਹਾਂ, ਹੈਗਾ ਹੈਗਾ ਹੈਗਾ, ਇੱਧਰ
ਚਲੋ ਠੀਕ ਆ, ਆ ਦਿਖਾਓ ਮੇਰਾ ਦੰਦ ਦਿਖਾ। ਚਾਰ ਦੰਦ, ਚਾਰ ਦੰਦ, ਚਾਰ ਦੰਦ।
ਚੌਗੀ ਆ, ਝੂਠ ਨਹੀਂ ਮਾਰਨੀ ਗੱਲ। ਹਾਂ,
ਚਲੋ ਲੈ ਚਲੋ।
ਇਹਦੀ ਫਿਰ ਕੀਮਤ ਆ?
ਜਿਹੜੇ ਹਿਸਾਬ ਨਾਲ ਝੋਟੀ ਦੀ ਉਮਰ, ਝੋਟੀ ਪਝੱਤਰ ਦੀ ਵੇਚ ਦਿੰਦੀ ਹੈ।
ਹਾਂ,
ਮੁੱਲ ਪਝੱਤਰ ਕਰਾਂਗੇ, ਸੱਤਰ ਦੀ ਦੇ ਦਈਏ।
ਸੱਤਰ ਦੀ।
ਹਾਂ, ਪੰਜ ਛੱਡ ਦਾਂਗੇ, ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਪੰਜ ਹੋਰ ਛੱਡ ਦੇ ਯਾਰ,
ਕਿੰਨੇ ਛੱਡ ਦਈਏ?
ਪੂਰੇ ਜਾਣ ਦੇ।
ਪੂਰੇ ਸੱਠ ਦੀ ਛੋੜ ਹੀ ਕਰਨੀ ਹੋਈ ਚੋਂ।
ਹੋਰ ਥੋੜੀ।
ਹਾਂ,
ਚਲੋ ਠੀਕ ਆ। ਆਹ
ਇਹ ਆ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ,
ਦੁੱਧ?
ਜਿਹੜਾ ਮਿੰਤੀ ਵਾਲਾ ਦੁੱਧ ਨੌਂ ਕਿਲੋ। ਇਹ ਮਹੀਂ ਦੀ ਮੈਂ ਗਾਰੰਟੀ ਦੇ ਦੂੰ, ਮੈਂ ਟੀਕਾ ਨਾ ਲਊ, ਭਾਵੇਂ ਵਿਹੜੇ 'ਚ ਖਿਲਾਰ ਕੇ ਚੋਲੋ।
ਅੱਛਾ ਠੀਕ ਆ।
ਹਾਂ,
ਲਓ ਜੀ, ਇਹ ਵੀ ਦੇਖੋ ਕਰਾ। ਕਿੰਨੇ ਦੁੱਧ?
ਨੌਂ ਕਿਲੋ, ਸਾਢੇ ਪੰਜਾਂ ਦੀ ਗੱਭਣ,
ਨੌਂ ਕਿਲੋ ਪੱਕਾ ਹੀ। ਲਾਸਟ ਪੀਸ ਹੀ ਆ।
ਲਾਸਟ ਲਾਸਟ ਹੀ ਇਧਰ ਰੱਖੀ। ਲੈ, ਇਹ ਥੋੜਾ ਕੀ ਕਿਤੇ ਕੁੜੀਆ ਸ਼ੂਕਰ ਪੁਣਾ ਮੈਂ ਨਾ, ਐਦਾਂ ਹੀ ਧਾਰ ਤੇ ਮਿਲਦੀ।
ਹੂੰ, ਨਾ ਨਾ ਠੀਕ ਆ। ਹਾਂ
ਲੈ ਲੈਂਦੀ ਨਾ ਧਾਰਾਂ।
ਬਿਲਕੁਲ। ਬੋਲੋ ਇੱਥੇ ਹੀ।
ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗਾ,
ਇਹ ਵੀ ਸੱਠ ਤੋਂ ਦੋ ਛੱਡ ਦੇ, ਅਠਵੰਜਾ ਹਜ਼ਾਰ ਦੀ।
ਦੋ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ ਜੈਸ ਨੋ ਦੇਣੀ। ਹਾਂ, ਛੋੜ ਹੀ ਕਰਨੀ ਆ।
ਚੱਲਣ ਦੇ ਬਾਅਦ ਲੈ ਜਾਓ, ਲੈ ਜਾਓ, ਵੇਖ ਲਓ ਜੀ।
ਹਾਂ, ਨਿਆਣਾ ਵੀ ਚੋਲੂ, ਐਡੀ ਜ਼ਿਆਦੀ ਠੰਡੀ ਆ।
ਬਸ ਠੀਕ ਆ।
ਹਾਂ,
ਚਲੋ ਜੀ, ਵੇਖ ਲਓ, ਛੇ ਪਸ਼ੂ ਪਾਈਆਂ ਕੋਲ ਜੀ, ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਨਹੀਂ ਵੀ।
ਮੈਂ ਨਾ ਤਸੱਲੀ ਕਰਕੇ ਖਾਣਾ ਆਪਦੀ।
ਹਾਂ ਬਿਲਕੁਲ।
ਹਾਂ ਹਾਂ,
ਚਲੋ ਹੋਰ ਫਿਰ
ਹੋਰ ਵਧੀਆ ਜੀ,
ਆ ਜਾਓ ਫਿਰ। ਆ ਕਿੱਥੋਂ ਕੱਢੀ ਲਈ ਟੁਕੜਾ ਦੇਖਣਾ, ਕਿੱਥੋਂ ਲਈ ਜਾਂਦੇ ਹੈ?
ਏਦਾਂ ਹੀ ਮਿਲੀ ਜਾਂਦੀਆਂ, ਏਦਾਂ ਹੀ।
ਇਹ ਕੱਦ ਕਾਠ ਦੀਆਂ ਵੇਖ ਲੈਣਾ।
ਹਾਂ,
ਚਲੋ ਬੋਲੋ ਫਿਰ।
ਝੋਟੀਆਂ ਕਾ ਤਿਆਰ ਕੀਤੀਆਂ, ਫੇਰ ਤੇ ਲੈ ਲਾਂਗੇ।
ਹੈਂ, ਆ ਬਾਲ ਆਪੇ ਲੈ ਕੇ ਆਣੇ, ਸਹੀ ਸਹੀ ਗੱਲ ਆ।
ਦੋ ਨੰਬਰ 'ਚ ਵੀ ਦੇਈ ਜਾਂਦੇ ਸਾਰੇ। ਹਾਂ ਹਾਂ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।